ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਬਰਨਾਲਾ ਵੱਲੋਂ ਬਰਨਾਲਾ ਦੀ ਅਨਾਜ ਮੰਡੀ 'ਚ ਬੱਸ ਸਟੈਂਡ ਵਾਲੇ ਐਂਟਰੀ ਗੇਟ ਦੇ ਨੇੜੇ ਖਾਲੀ ਪਈ ਜਗ੍ਹਾ ਵਿੱਚ ਸ੍ਰੀ ਗੁਰੂ ਰਵਿਦਾਸ ਮਿੰਨੀ ਜੰਗਲ ਲਗਾਉਣ ਦੀ ਸ਼ੁਰੂਆਤ ਅੱਜ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਨੇ ਪਹਿਲਾ ਪੌਦਾ ਲਗਾ ਕੇ ਕੀਤੀ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ incharge Harinder Singh, civil defence committee Barnala ਅਤੇ ਸ਼ਹਿਰ ਦੀਆਂ ਹੋਰ ਵੀ ਮਾਣਮੱਤੀਆਂ ਹਸਤੀਆਂ ਹਾਜ਼ਰ ਸਨ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਇੱਕ ਇੱਕ ਪੌਦਾ ਲਗਾ ਕੇ ਸ੍ਰੀ ਗੁਰੂ ਰਵਿਦਾਸ ਮਿੰਨੀ ਜੰਗਲ ਬਣਾਉਣ ਦੀ ਸ਼ੁਰੂਆਤ ਕੀਤੀ। ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਜੁਗਰਾਜ ਸਿੰਘ ਪੰਡੋਰੀ ਕੌਂਸਲਰ ਨੇ ਦੱਸਿਆ ਕਿ ਆਉਣ ਵਾਲੇ ਬਹੁਤ ਘੱਟ ਸਮੇਂ ਵਿੱਚ ਇੱਥੇ ਵੱਖ-ਵੱਖ ਕਿਸਮਾਂ ਦੇ ਪੌਦੇ ਲਗਾ ਕੇ ਇਸ ਖਾਲੀ ਪਈ ਵੀਰਾਨ ਜਗ੍ਹਾ ਨੂੰ ਸ਼ਾਨਦਾਰ ਬਣਾ ਦਿੱਤਾ ਜਾਵੇਗਾ।
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ ਕਿ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਮਿੰਨੀ ਜੰਗਲ-2 ਜਿਹੜਾ ਲਗਾਇਆ ਗਿਆ, ਇਸ ਤੋਂ ਇੱਕ ਪਹਿਲਾਂ ਵੀ ਜੰਗਲ ਲਗਾਇਆ ਗਿਆ ਸੀ ਤੇ ਅੱਜ ਟਰਾਈਡੈਂਟ ਗਰੁੱਪ, ਸਿਵਲ ਡਿਫੈਂਸ ਤੇ ਸਾਡੇ ਸ਼ਹਿਰ ਦੇ ਸਾਰੇ ਜਿਹੜੇ ਵਾਤਾਵਰਨ ਪ੍ਰੇਮੀ ਅੱਜ ਇੱਥੇ ਇਕੱਤਰ ਹੋਏ ਹੋਏ ਆ। ਕੌਸ਼ਲ ਸਾਹਿਬ ਵੀ, ਸਾਡੇ ਜਗਰਾਜ ਜੀ ਵੀ, ਸਾਡੀ ਸਾਰੀ ਲੀਡਰਸ਼ਿਪ, ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਕਿ ਜਿਹੜੇ ਬਹੁਤ ਵਧੀਆ ਉਪਰਾਲਾ, ਇਹ ਨਹੀਂ ਵੀ ਕੋਈ ਸਾਲ ਦੋ ਸਾਲ ਤੋਂ, ਪਿਛਲੇ ਲੰਬੇ ਸਮੇਂ ਤੋਂ ਕਰ ਰਹੇ ਆ। ਤੇ ਮੈਨੂੰ ਲੱਗਦਾ ਕਿ ਜੋ ਇਹ ਸਾਡੇ ਕਹਿ ਲਓ ਵੀ ਇੱਕ ਨਵੀਂ ਜਨਰੇਸ਼ਨ ਨੂੰ ਰਸਤਾ ਦਿਖਾਉਣ ਦਾ ਕੰਮ ਕਰ ਰਹੇ ਆ ਕਿ ਸਾਡੇ ਜਿਹੜੇ ਨਵੇਂ ਬੱਚੇ ਆ, ਉਹਨਾਂ ਨੂੰ ਇਹਨਾਂ ਤੋਂ ਸਿੱਖਣ ਨੂੰ ਵੀ ਮਿਲੂਗਾ, ਕਿਉਂਕਿ ਅੱਜ ਜ਼ਰੂਰਤ ਹੈ ਕਿ ਪਿਛਲੇ, ਕਿਉਂਕਿ ਕਹਿ ਲਓ ਵੀ 100 ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਕਿਸੇ ਚੀਜ਼ ਦਾ ਨੁਕਸਾਨ ਹੋਇਆ ਤਾਂ ਉਹ ਕਹਿ ਲਓ ਵੀ ਨੇਚਰ ਦਾ ਹੋਇਆ ਤੇ ਕੀਤਾ ਵੀ ਮਨੁੱਖ ਨੇ ਹੀ ਹੈ ਤੇ ਆਪ ਦੀਆਂ ਸਹੂਲਤਾਂ ਦੀ ਖਾਤਰ। ਪਰ ਅੱਜ ਕਹਿ ਲਓ ਵੀ ਜਿਹਦੇ ਕਰਕੇ ਸਾਨੂੰ ਉਹਦੇ ਨੁਕਸਾਨ ਵੀ ਭੁਗਤਣੇ ਪੈ ਰਹੇ ਆ, ਜਿਹਦੇ ਕਰਕੇ ਹੜ੍ਹ ਆ ਰਹੇ ਆ, ਕਿਤੇ ਅਰਥਕੁਏਕਸ ਆ ਰਹੇ ਆ। ਸੋ ਅੱਜ ਮਨੁੱਖ ਉਸ ਪ੍ਰਤੀ ਜਾਗਰੂਕ ਵੀ ਹੋ ਰਿਹਾ ਤੇ ਹੋਰ ਵੀ ਜਾਗਰੂਕ ਹੋਣ ਦੀ ਜ਼ਰੂਰਤ ਹੈ ਤਾਂ ਕਿ ਆਪਾਂ ਇਸ ਨੇਚਰ ਨੇ, ਕੁਦਰਤ ਨੇ ਸਾਨੂੰ ਬਹੁਤ ਕੁਝ ਦਿੱਤਾ, ਅਸੀਂ ਵੀ ਕੁਛ ਨਾ ਕੁਛ ਵਾਪਸ ਕੁਦਰਤ ਨੂੰ ਦੇ ਸਕੀਏ। ਸੋ ਬੜਾ ਅੱਛਾ ਕਹਿ ਲਓ ਵੀ ਟੀਮ ਵਰਕ ਸਾਰੇ ਬਰਨਾਲੇ 'ਚ ਬਹੁਤ ਵਧੀਆ ਚੱਲ ਰਿਹਾ ਤੇ ਅਸੀਂ ਹਮੇਸ਼ਾ ਜਦੋਂ ਬੁਲਾਉਂਦੇ ਆ ਮੈਨੂੰ ਤਾਂ ਆਪਦੇ ਆਪ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਸ ਕਹਿ ਲਓ ਇੱਕ ਜੱਗ ਹੈ ਜਿਹੜਾ ਇਹ ਚਲਾ ਰਿਹਾ ਕਿ ਇਹਦੇ ਵਿੱਚ ਯੋਗਦਾਨ ਪਾਉਣ ਦਾ ਮੌਕਾ ਮਿਲਦਾ। ਸੋ ਮੈਂ ਸਾਰੀ ਟੀਮ ਨੂੰ ਦੁਬਾਰਾ ਬਹੁਤ ਵਧਾਈ ਦਿੰਦਾ ਤੇ ਉਮੀਦ ਕਰਦਾ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਰਲ ਮਿਲ ਕੇ ਕੁਦਰਤ ਲਈ, ਨੇਚਰ ਲਈ, ਸ਼ਹਿਰ ਦੀ ਸੁੰਦਰਤਾ ਲਈ ਜਿਹੜਾ ਕੰਮ ਹੈ ਉਹ ਕਰਦੇ ਰਹਾਂਗੇ।